Ela Bye. ਦੇ ਤੇਰੇ ਦਰਸਨ ਦੀ ਦਾਸ ਨਾਮ ਸੰਭਾਲੀ ਤੁਮਹਾਰਾ ਸਤਿਗੁਰ ਦੇ ਚਰਨਾਂ ਦਾ ਜੁੜੇ ਹੋਏ ਹਾਂ। ਆਹ ਜੀ ਕੀ ਪਟੇਂ ਸ਼੍ਰੀ ਭਗਵਤੀ ਦੀ ਸਹਾਇ ਵਾਰ ਸ਼੍ਰੀ ਭਗਵਤੀ ਦੀ ਕੀ ਪਾਛਾਈ ਦਸਵੇਂ प्रथम पदोती तो सिमरत का गुरु नानक लाई ते आए फिर अंगद अमरदा सलाम दासे होई सराए अर्दर हर को बेंदरा श्री हर श्री हर कृष्ण ते आई है दुख गाए तेज बहादुर सिमरे आए करनाओं ने ते आए ताए सब थाई होई सहाए दस में पाचार सिरिगुरु गोविंद सिंह साहेब जी सब थाई होई सहाए ਕੁਝ ਸੰਪਾਤ ਚੈਨ ਜੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਰਦਾਂ ਤੇ ਅੰਤਰ ਕੀ ਬੋਲੋ ਜੀ ਵਾਹਿਗੁਰੂ ਅੰਨ੍ਹਾ ਪਿਆਰਿਆ ਤੋਹਾ ਸਭ ਜਨ ਅਟਲਿਆ ਮੁਕਿਆ ਸਾਠੀਆਂ ਜਪੀਆਂ ਤਪੀਆਂ ਜਿਨਾ ਨਾਮ ਜਪਿਆ ਵੰਢ ਸ਼ਕਿਆ ਦੇਵ ਚੜਾਈ ਤੇ ਵਾਹਿ ਜੀ ਦੇਖੇ ਅਨ ਦਿੱਖ ਕੀਤਾ ਤਿਨ ਅੰਤਿਆਰਿਆ ਸੰਤਿਆਰਿਆ ਦੀ ਕਮਾਈ ਦਾ ਅੰਤਰ ਕੀ ਖਾਨਸਾ ਜੀ ਬੋਲੋ ਜੀ ਵਾਹਿਗੁਰੂ ਸਿੰਗਾ ਸਿੰਗਣੀਆਂ ਧਰਮ ਰੇਤ ਸੀਸ ਦਿੱਤੇ ਬੰਦ ਬੰਦ ਘਟਾਏ ਖੋਪਰੀਆਂ ਲੋਹੈ ਗਿਆਨ ਕਰ ਕਰੀਆਂ ਜੀ ਚੜੇ ਆਰਿਆਂ ਨਾਲ ਚੜਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਦਿੱਤੀਆਂ ਧਰਮ ਲਈ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਿਭਾਰੇ ਇਤਨਾ ਰੀਤ ਕਮਾਈ ਦਾ ਧਿਆਨ ਤੁਰ ਕੀ ਖਾਤਸਾ ਜੀ ਬੋਲੋ ਜੀ ਵਾਹਿਗੁਰੂ ਪੱਜਾ ਕੱਪਾ ਸਰਬੱਤ ਗੁਰਦੁਆਰੇ ਦਾ ਧਿਆਨ ਤੁਰ ਕੇ ਬੋਲੋ ਜੀ ਵਾਹਿਗੁਰੂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਆਵੇ ਗੁਰੂ ਚੱਤੇ ਆਵੇ ਚੱਤੇ ਆਉਣ ਕਾ ਸਦਕਾ ਸਰਬ ਸੁਖ ਹੋਵੇ ਜਹ ਜਹ ਖਾਲਸਾ ਜੀ ਸਾਹਿਬ ਤਹ ਤਹ ਰਸ਼ਿਆ ਰਿਆਏ ਤੇਗ ਤੇਗੁ ਫਤੇ ਦਰਜ ਕੀ ਪੈਰ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਸਰੋ ਸਿੱਖੇਦਾਰ ਕੇਸਦਾਰ ਰਹਿਤਾਨ ਬੇਕਦਾਨ ਵਿਸਾਹਦਾਨ ਪ੍ਰੋਸਾਦਾਨ ਦੰਨ ਸਿਰਦਾਨ ਨਾਮਦਾਨ ਸ੍ਰੀ ਘਵਰਤ ਸਰ ਸਾਹਿਬ ਜੀ ਦੇ ਦਰਸ਼ਨ ਸ਼ਨਾਰ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗਿਆ ਤਲਤਰ ਮੁਕਾ ਜੈਕਾਰ ਬੋਲੋ ਜੀ ਵਾਹੇ ਰੋ ਸਿੱਖਾ ਦਾ ਮਨ ਮੇਵਾ ਮਾਤਿ ਜੀ ਮਤ ਪਤ ਦਾ ਰੱਖ ਆਪਵਾਹੇ ਗੁਰੂ ਹੇ ਤਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰੀਆ ਸਿੰਗਰਤਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਨਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਕੋਨੇ ਦਰਸ਼ਨ ਦੀ ਰਾਰ ਸੇਵਾ ਸੰਭਾਲ ਦਾ ਦਾਦਾ ਆਪਣੇ ਪਿਆਰੇ ਖਾਨ ਸਾਹਿਬ ਜੀ ਨੂੰ ਬਖਸ਼ੋ ਏ ਨਿਮਾਨਿਆਂ ਦੇ ਮਾਣ ਨਤਾਰਿਆਂ ਦੇ ਆਣ ਨਿਉਟਿਆਂ ਦੀ ਓਟ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੁਨਾਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋਜੜੀ ਹੈ ਸਤਿਗੁਰੂ ਜੀ ਆ ਚਾਰ ਪਹਿਰ ਵੈਣਾ ਆਪ ਜੀ ਦੇ ਧਾੜੇ ਅੰਦਰ ਬਤੀਤ ਰੋਹੀ ਚਾਰ ਪਹਿਰ ਵਿਹਾੜਾ ਆਪਣੇ ਧਾੜੇ ਅੰਦਰ ਬਤੀਤ ਕਰਾਉਣਾ ਅਮਰ ਸ਼ੀਰ ਧੰਨ ਧੰਨ ਬਾਬਾ ਦੇ ਸੇਵਕਾਂ ਦੇ ਪਾਵਨ ਤਲਪੁਰ ਸਾਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਵੀ ਵਿਖੇ ਪਾਵਨ ਪਰਿਵਾਰ ਅੰਦਰ ਸਾਤਿ ਗੁਰੂ ਜੀ ਆਪ ਜੀ ਦੇ ਸੋਨੇ ਸੰਘਾਸਨ ਉਪਿਆਰਤ ਕੀ ਰਹਿ ਹਾਰ ਆਪ ਜੀ ਦੀ ਕਿਰਪਾ ਕਰੋ ਸੰਘਾਸਨ ਆਵੇ ਪ੍ਰਕਾਸ਼ ਮਨੋ ਪਰੇਖੇ ਤੁਲੇ ਦਰਸ਼ਨ ਦੇਵਾ ਆਰ ਪਾਵਨ ਪ੍ਰਣਾਮ ਬ੍ਰਸ਼ੇ ਪੰਗਤਾਨੋ ਪ੍ਰਤਾਪ ਗੁਰੂ ਦਾਸ ਜੀ ਸੰਗਤ ਦੀ ਦਰ ਹਾਜ਼ਰੀ ਤੇਲੂ ਕੋਲ ਪੇਟਾ ਵਾਗ ਸੇਵਾਵਾਂ ਦਰਪਰਵਾਰ ਕਰੀਆਂ ਦਰੋਂ ਘਰੋਂ ਸਿੱਖੀ ਸਗਗ ਪ੍ਰੋਸਾ ਨਾਮ ਬਾਨ ਵਛਣਾ ਜਬ ਪਾਵਨ ਆਵਾਜ਼ ਪੂਰੀਆਂ ਕੰਨੀਆਂ ਸਰਬੱਤ ਦੇ ਕਰਜ ਰਾਸ਼ ਕਰਨੇ ਕਰੋ ਕਿਰਪਾ ਆਪ ਜੀ ਦੇ ਪਾਵਨ ਸਰੂਪ ਸੋਖਾਤ ਸਾਨਾ ਤੋਂ ਪ੍ਰਕਾਸ਼ ਸਾਨਾ ਤੇ ਜਨ ਦੀ ਆਖਿਆ ਬਖਸ਼ੋ ਅਰਸੇਤ ਅੰਧ ਸੰਗ ਸਹਾਈ ਹੋਣਾ ਸਹੀ ਪਿਆਰੇ ਮੇਰ ਜਨਾ ਮੇਰੇ ਆਪ ਜੀ ਦਾ ਨਾਮ ਚਿਤਿਆ ਗਏ ਨਾਮ ਸਿਵਾ ਚਰਪੀ ਗਵਾਹ ਤੇਰੇ ਆ Can't <speaking in foreign language>